ਕਿਹਦੇ ਅਸੀਂ ਜਾਵਾਂਗੇ?
ਅੱਛਾ ਮੈਂ
ਮੈਂ ਨਾ ਜਾਵਾਂ?
ਚਲ ਆਜੋ ਚੰਗਾ।
ਆਇਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, I hope ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਚੱਲੇ ਆ ਬੁਢਲਾਡੇ ਮੇਕਅਪ ਦੀ ਸ਼ੋਪਿੰਗ ਕਰਨ ਸੁੱਖ ਨਾਲ। ਦੇਖਦੇ ਆ ਕੀ ਕੁਛ ਦਵਾ ਕੇ ਲਿਆਉਂਦੇ ਸੁੱਖ ਮੇਕਅਪ ਦੀ।
ਕਾਹਦੀ ਸ਼ੋਪਿੰਗ ਕਰਨ ਚੱਲੀ ਆ ਤੂੰ? ਕੁਝ ਨਹੀਂ ਦਵਾ ਕੇ ਲਿਆਉਂਦਾ ਤੈਨੂੰ ਮੈਂ, ਨਾ ਮੇਕਅਪ ਦਵਾ ਕੇ ਲਿਆਵਾਂ, ਸਮੋਸਾ ਜਾਂ ਬ੍ਰੈਡ ਖਵਾ ਕੇ ਪੁੱਠਾ ਮੁੜ ਕੇ ਲਿਆਉਂਗਾ।
ਫਿਰ ਕਿਉਂ ਹੋਰ ਕੁਛ ਲੈ ਕੇ ਆਉਂ?
ਦੇਖ ਲਈ, ਜਿਵੇਂ ਜਾਂਦੇ ਨਹੀਂ ਹੁੰਦੇ ਆਪਾਂ ਟਿੱਕੀਆਂ ਜਿਹੇ ਖਾਣ,
ਟਿੱਕੀਆਂ ਖਾਣ ਥੋੜੀ ਚੱਲੀ ਆ ਮੈਂ।
ਉਹਨੇ ਦੁਕਾਨ ਖੁੱਲ੍ਹੀ ਹੋਣੀ, ਮੇਥਲ ਟਿੱਕੀ ਖਾ ਲਈ, ਗੋਭੀ ਵਾਲੀ ਤਾਂ ਮਹਿੰਗੀ ਹੋਣੀ ਨਾ, ਆਲੂ ਵਾਲੀ ਖਾ ਲਈ।
ਨਾ ਨਾ, ਟਿੱਕੀਆਂ ਤਾਂ ਭਾਵੇਂ ਨਾ ਖਵਾ, ਨਾ ਨਾ, ਟਿੱਕੀਆਂ ਤਾਂ ਭਾਵੇਂ ਨਾ ਖਵਾਇਓ ਮੈਨੂੰ, ਮੈਨੂੰ ਸ਼ੋਪਿੰਗ ਕਰਾ ਦਿਓ ਬਸ।
ਮੈਂ ਮੇਕਅਪ ਦਾ ਸਮਾਨ ਨਹੀਂ ਹੁੰਦਾ ਹੋਰ।
ਫਿਰ ਮੈਂ ਜਾਂਦੀ ਨਹੀਂ।
ਜਾਂਦਾ ਕਿਵੇਂ? ਚੱਲ ਆ ਜਾ। ਚਲੋ ਚੱਲੇ ਆ ਅਸੀਂ, ਨਾਲ ਇਸ ਵੀ ਜਾ ਰਿਹਾ ਹੈਗਾ। ਲੈ ਕੇ ਤਾਂ ਜਾ ਰਹੇ ਆ, ਪਰ ਜਿਹੜੀਆਂ ਡਿਮਾਂਡਾਂ ਜਿਹੀਆਂ ਕਰੀ ਜਾਂਦੀ ਆ, ਉਹ ਦਵਾ ਕੇ ਲਿਆਉਣਾ ਤੈਨੂੰ ਮੈਂ।
ਸਾਰੀਆਂ ਪੂਰੀਆਂ ਕਰੋਗੇ, ਦੇਖੀ ਤਾਂ ਜਾਵੇ।
ਕੋਈ ਨਾ ਮੇਕਅਪ ਦਾ ਸਮਾਨ ਦਵਾ ਕੇ ਲਿਆਵਾਂ, ਕੁਝ ਨਹੀਂ ਦਵਾ ਕੇ।
ਠੀਕ ਆ ਮੰਮੀ, ਜਾਂਦੇ ਆ।
ਠੀਕ ਆ, ਡਿਮਾਂਡ ਕੋਈ ਨਹੀਂ ਪੂਰੀ ਕਰਦਾ।
ਹੂੰ।
ਜੱਸੂ ਕਿਹਦੇ ਕੁਝ ਨਹੀਂ ਦਵਾ ਕੇ ਲਿਆਉਣਾ ਤੈਨੂੰ ਅਸੀਂ।
ਕੁਛ ਰੇ।
ਕਿਉਂ ਫਿਰ ਤੂੰ ਵੀ ਘਰੇ ਰਹਿ, ਮੈਂ ਵੀ ਘਰੇ ਰਹੂੰਗੀ।
ਕਿਹਦੇ ਮੈਂ ਚੀਜ਼ ਖਾ ਕੇ ਆਉਂਗਾ?
ਮੈਂ ਚੀਤੇ ਕਾ ਕੰਮ।
ਫਿਰ ਮੈਂ ਸਮਾਨ ਲੈ ਕੇ ਆਊਂ।
ਕਿਹਦੇ ਨਾਲ?
ਨਾ।
ਨਾ ਪੁੱਤ, ਲੈ ਕੇ ਆਉਂਗੀ।
ਨਾ।
ਕਾਹ ਤੋਂ?
ਕਿਹਦੇ ਅਸੀਂ ਜਾਵਾਂਗੇ?
ਅੱਛਾ ਮੈਂ
ਮੈਂ ਨਾ ਜਾਵਾਂ?
ਚਲ ਆਜੋ ਚੰਗਾ।
ਆਇਓ।
ਚਲੋ।
ਆਇਓ।
ਮੈਂ ਤਾਂ ਹਰਸ਼ ਆਏਗਾ ਦੀ ਮੀਂਹ ਤਾਂ ਆ ਗਿਆ ਹੁਣ, ਹਟ ਹੀ ਨਹੀਂ ਜਾਂਦੇ ਅੱਜ ਆਪਾਂ, ਹਟ ਜਾਣ ਦੇ।
ਨਾ ਨਾ, ਜਾਣਾ ਮੈਂ ਤਾਂ, ਜਾਣਾ ਮੈਂ ਤਾਂ।
ਹੂੰ
ਇਹਨੂੰ ਭਾਅ ਮੂਰੇ।
ਮੀਂਹ ਤਾਂ ਆ ਗਿਆ।
ਕੋਈ ਗੱਲ ਨਹੀਂ, ਕੋਈ ਗੱਲ। ਇੱਥੇ ਮੈਂ ਗਏ ਨਹੀਂ ਬੰਦਾ ਮੂਰੇ।
ਮੈਂ ਕਿਹਾ ਤੂੰ ਮੂਹਰੇ ਆ, ਕਿੱਥੇ ਬੈਠੇਗਾ?
ਇੱਥੇ।
ਜੱਸੂ ਮੰਮੀ ਨੂੰ ਕਹਿੰਦੇ ਮੀਂਹ ਤਾਂ ਆ ਗਿਆ।
ਨਹੀਂ ਆ ਗਿਆ।
ਪਰ ਨਾ ਚੱਲੀਏ ਬੁਢਲਾਡੇ, ਨਾ ਜਾਈਏ।
ਕਹਿੰਦੇ ਚਾਚੇ ਨੂੰ ਕਹਿੰਦੇ ਜਾਂਦੀ ਨਹੀਂ।
ਜਾਂਦੀ।
ਚੱਲ ਫਿਰ ਆ ਜਾ, ਘਰੇ ਚੱਲੀਏ। ਇਹ ਵੀ ਵਿੱਚੋਂ ਉੱਤੋਂ ਉੱਤੋਂ ਕਰਦਾ ਤੁਹਾਡੇ ਕਹਿਣ ਤੇ।
ਕਹਿੰਦੇ ਚਾਚੇ ਦੀ ਗੱਲ ਮੰਨ ਲਾ।
ਚੱਲ ਫਿਰ ਮੈਂ ਮੰਨ ਲਈ, ਆ ਚੱਲੀ ਜਾਂਦਾ।
ਚਾਚੀ ਗੱਲ।
ਚਲੋ ਬਹਿ ਜਾਓ ਫਿਰ, ਚਲੋ ਚੱਲਦੇ ਹਾਂ।
ਛੱਡ ਫਿਰ ਚਾਚੇ ਨੂੰ।
ਚਲੋ।
ਠੀਕ ਹੈ, ਚੱਲਦੇ ਹਾਂ। ਲੈਣਾ ਕੀ ਕੀ ਹੈ ਤੂੰ?
ਮੈਂ ਪੈਸੇ ਕਿੰਨੇ ਤੁਹਾਡੇ ਕੋਲ?
ਫਿਰ ਪੈਸੇ ਦਾ ਕੀ ਮਤਲਬ, ਪੈਸੇ ਕਿੰਨੇ ਤੇਰੇ ਕੋਲੇ?
ਫਿਰ ਮੈਂ ਉਸ ਹਿਸਾਬ ਨਾਲ ਦੱਸ ਦੂੰਗੀ।
ਤੂੰ ਦੱਸ ਕੀ ਕੀ ਲੈਣਾ?
ਇੱਕ ਤਾਂ ਮੈਂ ਥਰੈਡਿੰਗ ਕਰਵਾਉਣੀ ਹੈ,
ਹਾਂ, ਇੱਕ ਕੰਮ।
ਇੱਕ ਮੈਂ ਲਿਪਸਟਿਕ ਲੈਣੀ ਹੈ, ਅਤੇ ਇੱਕ ਨਹੀਂ ਦੋ ਲਿਪਸਟਿਕ, ਇੱਕ ਬਿੰਦੀਆਂ ਦਾ ਕਾਰਡ ਅਤੇ ਇੱਕ ਨੇਲ ਪੇਂਟ,
ਹਾਂ ਹਾਂ ਹਾਂ, ਹੋਰ?
ਇੱਕ ਪੰਜੇਬਾਂ।
ਨਾ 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 ਨਾ, ਲਿਪਸਟਿਕ ਠੀਕ ਆ, ਬਿੰਦੀਆਂ ਦਾ ਠੀਕ ਆ, ਨੇਲ ਪੇਂਟ ਠੀਕ ਆ, ਪਰ ਪੰਜੇਬਾਂ ਵਾਲਾ ਕੰਮ ਮਹਿੰਗਾ ਥੋੜ੍ਹਾ ਜਿਹਾ।
ਨਾ, ਅੱਛਾ, ਪੰਜੇਬਾਂ ਮਾੜੀਆਂ।
ਮਾੜੀਆਂ ਨਹੀਂ ਹੈਗੀਆਂ, ਕੰਮ ਮਹਿੰਗਾ ਨਾ ਥੋੜ੍ਹਾ ਜਿਹਾ। ਉਹ
ਉਹ ਸਹੀ ਰਹਿੰਦੇ ਆ, ਪੁਆਇੰਟ ਨੱਪੇ ਜਾਂਦੇ ਰਹਿੰਦੇ ਆ ਪੈਰਾਂ 'ਚ ਪੰਜੇਬਾਂ ਪਾਈਆਂ ਤਾਂ ਸਿਹਤ ਸਹੀ ਰਹਿੰਦੀ ਆ, ਦਵਾਈ ਨਹੀਂ ਲੈਣੀ ਪੈਂਦੀ।
ਪੁਆਇੰਟ ਪੁਆਇੰਟ ਕੋਈ ਨੱਪੇ ਨਹੀਂ ਜਾਂਦੇ ਹੈਗੇ। ਨਾ ਨਾ, ਤੇ ਮਹਿੰਗੀਆਂ ਵੀ ਨੇ ਨਾ, ਰੇਟ ਪਤਾ ਚਾਂਦੀ ਦਾ ਕਿੰਨਾ ਗਾ?
ਨਾ ਨਾ, ਉਹ ਕੋਈ ਗੱਲ ਨਹੀਂ, ਚਾਂਦੀ ਪਾਈ ਚੰਗੀ ਹੁੰਦੀ ਆ, ਗੁੱਸਾ ਨਹੀਂ ਆਉਂਦਾ।
ਗੁੱਸਾ ਉਹ ਵੀ ਨਹੀਂ ਆਉਂਦਾ ਤੈਨੂੰ।
ਫਿਰ ਮੈਂ ਗੁੱਸਾ ਕਰ ਲਿਆ ਕਰੂੰਗੀ ਹੁਣ।
ਲੈ ਐਂ ਕਿਵੇਂ ਕਰਿਆ ਕਰੇਂਗੀ? ਪੰਜੇਬਾਂ ਨਹੀਂ। ਜੱਸੂ ਉਹਦੇ ਮੰਮੀ ਨੂੰ ਕਹਿੰਦੇ ਪੰਜੇਬਾਂ ਨਹੀਂ ਲੈਣੀਆਂ ਹੈਗੀਆਂ।
ਨਾ ਨਾ ਪੁੱਤ, ਕੇ ਲੈਣੀ ਆ, ਲਊਗੀ ਮੰਮੀ। ਪੰਜੇਬਾਂ ਵਾਸਤੇ ਬੁਢਲਾਡੇ ਆਈ ਆ।
ਤੂੰ ਲਾਈ ਲੱਗਾ ਓਏ।
ਲਾਈ ਲੱਗ ਨਹੀਂ ਗਿਆ, ਮੰਮੀ ਦਾ ਪੁੱਤ ਹੈ ਮੈਂ।
ਮੇਰੀ ਗੱਲ 'ਚ ਮੇਰੀ ਗੱਲ ਆ ਵੀ ਭਰ ਦੇਣਾ ਤੂੰ।
ਆ।
ਮੇਰੀ ਗੱਲ 'ਚ ਮੇਰੀ ਵੀ ਭਰ ਦੇਣਾ।
ਕਿ ਛੋਟਾ ਹੈ, ਛੋਟਾ ਹੈ ਮੈਂ।
ਛੋਟਾ।
ਛੋਟਾ ਜੇ ਵੱਡਾ ਪੁੱਤ। ਯਾਰ ਮੰਮੀ ਨੂੰ ਸਮਝਾ ਕੇ ਨਾ ਮੰਮੀ ਪੰਜੇਬਾਂ ਨਹੀਂ ਲੈਣੀਆਂ ਕਹਿੰਦੇ।
ਕਿ ਲਾਈ ਲੱਗ ਨਾ ਗਿਆ
ਨਾਈ ਨਾਨੀ।
ਲਊਂਗੀ।
ਕਹਿੰਦੇ ਫਾਲਤੂ ਪੈਸੇ ਖਰਾਬ ਨਹੀਂ ਕਰਨੇ ਆਪਾਂ ਨੇ।
ਕਿ ਫਾਲਤੂ ਥੋੜੀ ਹੈ ਮੰਮੀ, ਸਹੀ ਰਹੂਗੀ ਪੰਜੇਬਾਂ ਪਾ ਕੇ।
ਠੀਕ ਆ, ਜੱਸੂ ਲੈਂਦੇ ਨਹੀਂ, ਠੀਕ ਆ।
ਲਵਾਂਗੇ ਜੱਸੂ, ਹਾਂ ਲਵਾਂਗੇ।
ਨਮਨ
ਵੋਟਾਂ ਜ਼ਿਆਦਾ ਉੱਡਦੀਆਂ, ਕੋਈ ਗੱਲ ਨਹੀਂ, ਜਾ ਕੇ ਦੇਖਦੇ ਆ, ਠੀਕ ਆ।
ਠੀਕ
ਇੱਥੇ ਨਹੀਂ ਪੁੱਤ ਡਿੱਗੇਗਾ,
ਡਿੱਗ ਡਿੱਗ ਜਾਏਗਾ ਪੁੱਤ, ਨਹੀਂ ਬੈਠਾ ਰਹੇ ਹੁਣ ਤੇ।
ਇੱਥੇ ਬੈਠ ਰਿਹਾ, ਆਉਂਦਾ ਹੋਇਆ ਬੈਠੇ ਉੱਥੇ। ਚੰਗਾ,
ਗੱਲ ਤਾਂ ਮੇਰੀ ਮੰਨਦਾ ਨਹੀਂ ਹੈਗਾ ਤੂੰ।
ਕੀ ਗੱਲ ਮੰਨੇ ਤੁਹਾਡੀ? ਉਹ
ਕਹਿੰਦਾ ਗੱਲ ਮੰਨ, ਮੰਮੀ ਨੂੰ ਕਹੇ ਪੰਜਾਬਾਂ ਨਹੀਂ ਲੈਣੀਆਂ।
ਲਊਗੀ।
ਓਏ।
ਹਾਂ, ਮੇਰੀ ਵੋਟ ਚ ਬੋਲਦਾ ਏ।
ਜੱਸੂ ਚੀਜ਼ੀ ਖਵਾਉਂ ਪੁੱਤ ਨੂੰ, ਕਹਦੇ ਮੰਮੀ ਨਹੀਂ ਪੰਜਾਬਾਂ ਲੈਣੀਆਂ ਨਹੀਂ।
ਕਿ ਜੀਜੀ ਮੰਮੀ ਨੂੰ ਖਵਾ ਦੂਗੀ, ਸੱਤੀ ਪਾਪਾ ਖਵਾਊਗਾ ਮੈਨੂੰ।
ਮੰਮੀ
ਸੱਤੀ ਪਾਪਾ ਬੁਢਲਾਡੇ ਆਏ ਕਹਦੇ, ਸੱਤੀ ਪਾਪਾ ਬੁਢਲਾਡੇ ਆ,
ਕਿੱਥੇ ਪਾਪਾ ਵੱਡਿਆ
ਉਹ ਚੀਜੀ ਖਵਾਊਗਾ।
ਕੋਈ ਨਾ, ਮੈਂ ਤਾਂ ਕਮਾਉਂਦਾ ਨਹੀਂ ਗਾ ਹੁਣ।
ਉਹ ਤੀਜੀ ਆਊਗਾ।
ਹਾਂ ਪੁੱਤ, ਉਹ ਤਾਂ ਮੀਂਹ ਹੈ ਨਹੀਂ ਯਾਰ, ਮੌਸਮ ਸਾਫ ਆ ਨਾ।
ਹੋ ਗਿਆ।
ਜੱਸੂ ਕੀ ਪੁੱਛੀ ਜਾਂਦਾ?
ਹਾਂ ਪੁੱਤ, ਇਹ ਵੈਸੇ ਨਹੀਂ ਪੁੱਤ ਤਾਂ ਲੱਗੇ ਹੋਏ ਆਹ ਕੋਈ ਚੀਜ਼ ਐਕਸੀਡੈਂਟ ਹੋ ਜੇ, ਡਿੱਗੇ ਜੇ ਡਿੱਗ ਨਹੀਂ ਸਕਦਾ ਬੰਦਾ ਥੱਲੇ।
ਹੋ ਗਿਆ। ਆਂ ਦੁੱਗਾ।
ਹਾਂ, ਡਿੱਗ ਨਹੀਂ ਸਕਦਾ ਬੰਦਾ।
ਠੀਕ ਹੈ ਸਰ,
ਠੀਕ ਆ ਵੀ ਭਿੱਜਾਂਗੇ ਮੀਂਹ 'ਚ।
ਪਰ ਨਹੀਂ ਆਇਆ, ਮੇਰੀ ਕਿਸਮਤ ਤੇਜ਼ ਹੈ।
ਅੱਛਾ, ਤੂੰ ਮੀਂਹ ਪਵਾ ਕੇ ਰਾਜੀ ਨਹੀਂ
ਨਾ ਘਰੇ ਗਿਆ ਤਾਂ ਪੈ ਜਾਊਗਾ, ਕੋਈ ਗੱਲ ਨਹੀਂ।
ਐਂ ਜਦੋਂ ਰੱਬ ਆ ਮੈਂ
ਰੱਬ ਵੀ ਸਮਝੋ। ਅੱਛਾ, ਮੈਂ ਰੱਬ ਨਹੀਂ ਗਈ ਫਿਰ।
ਉਹ ਰੱਬ ਨਹੀਂ ਵੀ ਰੱਬ ਆ ਮੇਰੇ ਲਈ ਤਾਂ ਵੈਸੇ ਕਿਹਾ।
ਫੇਰ
ਉਹਨਾਂ ਦੇ ਮੀਂਹ ਆਪਦੀ ਮਰਜ਼ੀ ਨਾਲ ਪਵਾਏਗੀ ਜਾਂ ਉਹ ਕਰੇਗੀ।
ਹਾਂ,
ਤੇ ਆਪਾਂ ਆ ਚੁੱਕੇ ਹੁਣ ਬੁਢਲਾਡੇ, ਦੇਖਦੇ ਹਾਂ ਹੁਣ ਕੀ ਕੁਛ ਲੈਂਦੀ ਹੈਗੀ ਆ। ਪਰ ਮੇਰਾ ਆਈਡੀਆ ਤਾਂ ਹੈ ਨਹੀਂ ਦਵਾਉਣ ਦਾ ਕਿਸੇ ਨੂੰ, ਤਾਂ ਐਂ ਆ ਵੀ ਇਹਨੂੰ ਬਸ ਸਮੋਸਾ ਜਾਂ ਬ੍ਰੈਡ ਖਵਾ ਕੇ ਵਾਪਸ ਮੋੜੂੰਗਾ।
ਹੋਰ ਕੁਛ? ਆਏ ਕਿਵੇਂ ਮੋੜੋਗੇ ਫਿਰ?
ਮੈਂ ਮੋੜ ਦਿੰਦੇ ਨੇਗੇ ਹੈਂ।
ਮੈਂ ਉੱਥੇ ਹੀ ਖੜ ਜੂੰਗੀ ਦੁਕਾਨ 'ਚ, ਜੇ ਉੱਥੇ ਹੀ ਖੜ ਜੂੰਗੀ, ਹਿੱਲਦੀ ਨੀ ਗਾ।
ਉਹਦਾ ਲਾ ਕੱਢ ਦੂ ਦੁਕਾਨ ਚੋਂ ਬਾਹਰ, ਲੈਤਾ ਨਾ ਕੁਛ
ਆਏ ਕਿ ਆਏ ਨੀ ਕੱਢਦਾ ਆਪੇ।
ਹੈਂ।
ਆ ਵੇਖੀ, ਸਾਰਿਆਂ ਨੂੰ ਹੱਥ ਖੜੇ ਕਰੀ ਜਾਂਦਾ।
ਜੱਸੂ ਦਾ ਹਰੇਕ ਨੂੰ ਹੱਥ ਖੜਾ ਕਰਦਾ, ਉਸ ਦਾ ਬਣਾਉਂਦਾ। ਜੱਸੂ ਉਹ ਤਾਂ ਹਰੇਕ ਨੂੰ ਹੱਥ ਨਹੀਂ ਖੜਾ ਕਰਦੇ ਹੁੰਦੇ।
ਲੋ ਜੀ, ਅਸੀਂ ਆ ਚੁੱਕੇ ਹਾਂ ਬਿਊਟੀ ਪਾਰਲਰ 'ਚ ਤੇ ਆਹ ਲੱਗ ਰਿਹਾ ਮੈਡਮ ਥਰੈਡਿੰਗ ਕਰਾਉਣ, ਮੂੰਹ ਦਾ ਫੇਸ਼ੀਅਲ ਫੂਸ਼ੀਅਲ ਜਿਹਾ ਕਰਾਉਣ। ਇਹਦੇ ਇੱਕ ਜਾਣੇ ਜਦੋਂ ਧਾਗਾ ਲਵਾਉਣ ਲੱਗ ਜੇ ਮੂੰਹ ਤੇ, ਵਾਲਾ ਝੰਗਾੜਾ ਨਿਕਲ ਜਾਂਦੀਆਂ ਨੇਗੀਆਂ, ਤਿੰਨ ਤਿੰਨ ਜਾਣੀਆਂ ਲੱਗ ਰਹੀਆਂ ਨੇਗੀਆਂ, ਤਾਂ ਵੀ ਟੌਰ ਨਾਲ ਬੈਠੀ ਹੈਗੀ, ਕੋਈ ਅਸਰ ਨਹੀਂ ਹੋ ਰਿਹਾ। ਇਹ ਤਾਂ ਸਾਲੀ ਜਾਨ ਨਿਕਲ ਜਾਂਦੀ ਹੈਗੀ ਧਾਗੇ ਵਾਲ ਜਿਹੇ ਨਹੀਂ ਕਟਾਉਣ ਪਟਾਉਣ ਲੱਗ ਜਾਂਦੇ ਗੱਲਾਂ ਜੀਆਂ ਤੋਂ। ਇੱਧਰ ਕੋਈ ਚੱਕਰ ਨਹੀਂ, ਇਹਨੂੰ ਲੱਗ ਰਹੀ ਹੈਗੀ। ਅਤੇ ਇੱਧਰੋਂ ਮੈਂ ਅਤੇ ਜੱਸੂ ਬੈਠੇ ਹੈਗੇ, ਦੋਨੇ ਜਣੇ ਝਾਕੀ ਜਾਂਦੇ ਹੈਗੇ, ਕਦੋਂ ਫਰੀ ਹੋਊਗੀ, ਕਦੋਂ ਕੁਛ ਖਾਵਾਂਗੇ, ਬਾਹਰੇ ਜਾਵਾਂਗੇ। ਜੱਸੂ ਨੇ ਏਸੀ ਦਾ ਰਿਮੋਟ ਨੂੰ ਚੱਕ ਕਰਕੇ ਪੰਗੇ ਲਈ ਜਾਂਦਾ ਹੈਗਾ, ਘਰੇ ਵੀ ਨਹੀਂ ਟਿਕਦਾ, ਇੱਥੇ ਵੀ ਨਹੀਂ ਟਿਕਦਾ ਹੈਗਾ। ਜੱਸੂ ਦਾ ਤਾਂ ਆਹੀ ਕੰਮ ਆ। ਮੈਡਮ ਹਜੇ ਵੀ ਲੱਗੀ ਹੋਈ ਹੈ, ਦੇਖੋ ਕਿੰਨੇ ਟਾਈਮ ਨੂੰ ਫਰੀ ਹੋਊਗੀ, ਕਿੰਨੇ ਟਾਈਮ ਨੂੰ ਜਾਵਾਂਗੇ ਬਾਹਰੇ। ਹੁਣ ਆ ਗਏ ਆਪਾਂ HDFC bank 'ਚ, ਥੋੜ੍ਹਾ ਜਿਹਾ ਕੰਮ ਸੀਗਾ। ਕੋਈ ਭਰਾ ਦਾ ਫੋਨ ਆਇਆ ਸੀਗਾ ਸੀਰੇ ਦਾ, ਕਹਿੰਦਾ ਚੈੱਕ ਲਾ ਕੇ ਆਉਣਾ, ਗੱਡੀ ਦੇ ਭਾੜੇ ਭੂੜੇ ਦੇ ਚੈੱਕ ਸੀ ਕੋਈ, ਕਹਿੰਦਾ ਚੈੱਕ ਫੜ ਲਿਓ। ਸੱਤੀ ਵੀਰ ਆਇਆ ਸੀਗਾ, ਕਹਿੰਦਾ ਚੈੱਕ ਫੜ ਕੇ ਆਪਾਂ HDFC bank 'ਚ ਲਾਉਣਾ ਗਾ।
ਚੱਕੋ, ਆਪਾਂ ਚੈੱਕ ਲਾ ਦਿੱਤਾ ਹੁਣ ਅਤੇ ਹੁਣ ਆਪਾਂ ਜਾ ਰਹੇ ਹਾਂ ਵਾਪਸ ਕੁਛ ਖਾਣ ਪੀਣ। ਜੱਸੂ ਦਾ ਡੈਡੀ ਲੈ ਗਿਆ ਉਹਨੂੰ ਤਾਂ ਉੱਥੇ ਚੜ੍ਹਾ ਕੇ ਅਤੇ ਅਸੀਂ ਦੋਨੇ ਰਹਿ ਗਏ ਹੁਣ। ਪਹਿਲਾਂ ਤਾਂ ਇੱਥੇ ਆ ਆਪਣਾ ਫੇਵਰੇਟ ਆ ਟਿੱਕੀਆਂ, ਗੋਭੀ ਵਾਲੀਆਂ, ਆਲੂ ਵਾਲੀਆਂ ਟਿੱਕੀਆਂ ਹੁੰਦੀਆਂ ਇਹਦੇ ਕੋਲੇ, ਬਣਾਈਆਂ ਨਹੀਂ ਮੈਨੂੰ ਲੱਗਦਾ। ਲਓ ਜੀ, ਆ ਕਹਿੰਦਾ ਅੱਧਾ ਘੰਟਾ ਲੱਗ ਜੂ ਜੇ ਟਾਈਮ ਲੱਗੂ ਕਹਿੰਦਾ। ਅਤੇ ਆਪਾਂ ਜਾ ਰਹੇ ਹਾਂ ਹੁਣ ਮਸ਼ਹੂਰ ਫੇਵਰੇਟ ਮੱਤੀ ਵਾਲਿਆਂ ਦੇ। ਉਹਨਾਂ ਦਾ ਸਾਰਾ ਮਸ਼ਹੂਰ ਹੀ ਆ, ਸਾਰੇ ਬੁਢਲਾਡੇ 'ਚ ਮਸ਼ਹੂਰ ਆ ਮੱਤੀ ਵਾਲਿਆਂ ਦਾ ਹੋਟਲ।
ਲਓ ਜੀ, ਆਪਾਂ ਆ ਗਏ ਹੁਣ ਮੱਤੀ ਵਾਲਿਆਂ ਦੇ। ਉਹਨਾਂ ਦਾ ਕੰਮ ਚੱਲੀ ਜਾਂਦਾ ਨਾ, ਮਿਸਤਰੀ ਮੁਸਤਰੀ ਲੱਗਿਆ ਹੋਇਆ ਹੈਗਾ। ਬਿਲਡਿੰਗ ਹੋਰ ਪਾ ਰਹੇ ਨੇ ਉੱਪਰ ਆ। ਮੈਡਮ ਚੱਲੀ ਆ ਮੂਹਰੇ ਹੁਣ। ਲਓ ਜੀ, ਬ੍ਰੈਡ ਆ ਗਏ ਨੇ, ਬ੍ਰੈਡ ਖਾਣੇ ਸ਼ੁਰੂ ਕਰ ਦਿੱਤੇ ਹਰਸ਼ ਨੇ ਤਾਂ, ਅਤੇ ਆਪਾਂ ਵੀ ਖਾ ਰਹੇ ਹਾਂ ਹੁਣ ਬ੍ਰੈਡ। ਬ੍ਰੈਡ ਖਾ ਕੇ ਆ ਕੇ ਪੈਸੇ ਪੂਸੇ ਦੇ ਤੇ ਹੁਣ ਚੱਲੇ ਆਪਾਂ ਪਿੰਡ ਪੈਸੇ ਕਟਵਾ ਕੇ। ਮੈਨੂੰ ਐਂ ਲੱਗ ਰਿਹਾ ਜਿਵੇਂ ਬਾਹਰ ਮੀਂਹ ਵੀ ਆ ਰਿਹਾ ਹੁੰਦਾ, ਮੌਸਮ ਵੀ ਖਰਾਬ ਹੋ ਰਿਹਾ ਹੈਗਾ। ਹੁਣ ਇਹ ਨਹੀਂ ਪਤਾ ਮੀਂਹ ਸਾਰੇ ਹੀ ਆ ਕਿ ਆਪਣੇ ਬੁਢਲਾਡੇ ਬੁਢਲਾਡੇ 'ਚ ਹੀ ਉਰੇ, ਕਿਤੇ ਭਿੱਜ ਵੀ ਨਾ ਜਾਈਏ। ਲੋ ਜੀ, ਬਾਹਰ ਤਾਂ ਮੀਂਹ ਪੈ ਰਿਹਾ ਹੈਗਾ, ਲੱਗਦਾ ਜਾਣਾ ਤਾਂ ਪਊ ਹੁਣ ਆਪਾਂ ਨੂੰ ਪਿੰਡ। ਚੱਕ, ਹੁਣ ਆਪਾਂ ਆ ਗਏ ਪਿੰਡ। ਜੱਸੂ ਨੂੰ ਭੁੱਲੇ ਸੀ।
ਅਸੀਂ ਉਸ ਦੁਕਾਨ 'ਚ ਜੱਸੂ ਭੁੱਲਿਆ, ਮੇਰਾ ਵੀਰਾ ਪਤਾ ਨਹੀਂ ਲੈ ਕੇ ਆਇਆ ਕਿ ਕਿਵੇਂ ਲੈ ਕੇ ਆਇਆ।
ਲੈ ਸੱਚੀ ਭੁੱਲੇ ਜੱਸੂ ਨੂੰ ਸੀ।
ਠੀਕ ਹੈ।
ਠੀਕ ਦਾ ਕੀ ਮਤਲਬ ਹੋਇਆ?
ਉਹ ਆਲੂ ਗੰਢੇ ਤਾਂ ਵੀ ਭੁੱਲਿਆ ਇਹਨਾਂ ਨੇ।
ਇਹ ਤਾਂ ਦੁਕਾਨ ਤੇ ਸਮਾਨ ਲਈ ਜਾਂਦੇ ਸੀਗੇ।
ਭੁੱਲਿਆ ਆਏ ਅਸੀਂ ਤਾਂ ਆਲੂ ਗੰਢੇ ਜੱਸੂ ਦੇ ਚੱਕਰਾਂ 'ਚ।
ਜੱਸੂ ਨੂੰ ਭੁੱਲੇ, ਉਹਦਾ ਡੈਡੀ ਕੋਲੇ ਵਗ ਗਿਆ, ਉਹਦੇ ਕੋਲ ਉੱਥੇ ਆ ਜਾਂਦੀ ਆ ਮੈਡਮ ਹੁਣ ਖਰਚ ਕਰਾ ਕੇ ਰੁਪਈਆਂ ਦਾ। ਹੁਣ ਡਿੱਗੂਗੀ, ਦੇਖੀ ਤਾਂ ਸਹੀ ਕਿਵੇਂ ਡਿੱਗ ਹੈ। ਆ ਮਸ਼ੀਨ ਤੇ ਰੱਖ ਜਾਂਦੀ ਆ ਉਹਦੀ।
ਨਾ, ਮੈਂ ਕੱਪੜੇ ਸਿਉਣੇ ਹਜੇ।
ਚਲੋ ਊਂ ਤਾਂ ਜੀ ਮੇਰੇ ਘਰ ਲਈ ਸਿਆਣੀ, ਇੰਨਾ ਖਰਚਾ ਨਹੀਂ ਕਰਾਇਆ ਹੈਗਾ ਇਹਨੇ। 2500 ਰੁਪਏ ਲਵਾਇਆ ਹੈਗਾ ਇਹਨੇ, ਬਾਹਲਾ ਨਹੀਂ ਲਵਾਇਆ ਹੈਗਾ।
ਆ ਮੈਂ ਖਾ ਕੇ ਵੇਖ ਲਾਂ ਕੀ ਹੈ।
ਖਾ ਲਾ।
ਆਹ ਤਾਂ ਸੱਤੂ ਦੇ ਕੇ ਗਿਆ ਵਾ। ਸੱਤੂ ਨੇ ਫੜਾਈਆਂ ਨਹੀਂ ਆ। ਕੀ ਚੀਜ਼ ਆ?
ਹਾਂਜੀ, ਅਸੀਂ ਬੁਢਲਾਡੇ ਤੋਂ ਸ਼ਾਪਿੰਗ ਕਰਕੇ ਹੁਣ ਘਰੇ ਪਹੁੰਚ ਚੁੱਕੇ ਹਾਂ। ਸੁੱਕ ਗਏ, ਥੱਕ ਗਏ, ਇਹ ਤਾਂ ਪੈ ਗਿਆ ਆ ਕੇ।
ਤੂੰ ਦਿਖਾਇਆ ਕਰ ਮੈਨੂੰ, ਥੱਕਿਆ ਥੁੱਕਿਆ ਕੋਈ ਨਹੀਂ ਹੈਗਾ ਮੈਂ।
ਥਕਾਇਆ ਤੁਹਾਨੂੰ ਮੈਂ। ਚੰਗਾ, ਕੋਈ ਨਹੀਂ, ਪੈਸੇ ਲਾਤੇ ਤਾਂ ਹੁਣ ਥੱਕ ਗਏ।
2500 ਰੁਪਇਆ ਹੀ ਬਣ ਜਾਂਦਾ।
ਚੰਗਾ, ਕੋਈ ਨਹੀਂ, ਮੈਂ ਇੱਕ ਵਾਰੀ ਲਵਾਉਣਾ ਸੀ, ਮੈਂ ਕਿਹੜਾ ਵਾਰੀ ਵਾਰੀ ਲਵਾਉਂਗੀ।
ਆਈ ਵਾਰੀ ਐਂ ਕਹਿਣੀ ਹੁੰਦੀ ਆ।
ਚੰਗਾ ਫਿਰ, ਕੋਈ ਗੱਲ ਨਹੀਂ, ਠੀਕ ਹੈ। ਬਹੂ ਹੈ ਤੁਹਾਡੀ।
ਮੈਂ ਕਿਹੜਾ ਕਿਹਾ ਬਹੂ ਹੈ ਨਹੀਂ।
ਫਿਰ ਕੀ ਹੈ, ਪੈਸੇ ਲਵਾ ਲਏ ਤਾਂ। ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਸਾਡੇ ਬਲੌਗ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਐਂਡ ਸ਼ੇਅਰ ਕਰਨਾ ਤੇ ਸਾਡੇ ਸੋਹਣੇ ਸੋਹਣੇ ਹੋਰ ਬਲੌਗ ਦੇਖਣ ਲਈ ਸਾਡੇ ਚੈਨਲ ਸੁੱਖ ਸਿੱਧੂਆਂ ਦਾ ਬਲੌਗਸ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।